ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਇੱਥੇ ਟਾਈਮ ਸਾਢੇ ਕੁ ਨੌ ਵਜੇ, ਸਵਾ ਨੌ, ਸਾਢੇ ਨੌ ਇੰਨਾ ਕੁ ਟਾਈਮ ਸੀਗਾ ਅਤੇ ਅੰਦਰੋਂ ਲੇਟ ਹੀ ਉੱਠੇ। ਮੈਂ ਸਬਜ਼ੀ ਰੱਖ ਆਈ ਹਾਂ, ਸਬਜ਼ੀ ਨੂੰ ਤੜਕਾ ਲਾ ਆਈ, ਬਣਾ ਰੱਖ ਆਈ ਹਾਂ, ਮਤਲਬ ਘੀਆ ਤੋਰੀ ਦੀ ਸਬਜ਼ੀ ਬਣਾ ਬਣ ਡਈ, ਅੰਦਰ ਆਟਾ ਗੁੰਨ ਆਈ ਹਾਂ। ਅਤੇ ਇੱਥੇ ਨਾ ਬਿਸਤਰੇ ਚੁੱਕਣ ਵਾਲੇ ਸੀ ਅਤੇ ਬਿਸਤਰਿਆਂ ਨੂੰ ਹੋ ਗਏ ਲੇਟ। ਮੈਂ ਪਹਿਲਾਂ ਰੋਟੀ ਅੱਲੇ ਹੋ ਗਈ ਰਸੋਈ 'ਚ, ਚਾਹ ਚੂਹ ਬਣਾ ਕੇ ਮੁੜ ਕੇ ਮੈਂ ਸਬਜ਼ੀ ਜੀ ਚਾਚੀ ਨੂੰ ਫੜਾਤੀ। ਮੈਂ ਚਾਚੀ ਚੀਰ ਦਿਓ ਘੀਆ ਤੋਰੀ, ਅਤੇ ਘੀਆ ਤੋਰੀ ਚੀਰੀ ਚੂਰੀ ਮੈਂ ਆਟਾ ਗੁੰਨਣ ਡਿਆ, ਉਹਨਾਂ ਨੂੰ ਤੜਕਾ ਲਾ ਕੇ ਅਤੇ ਫਿਰ ਮੈਂ ਬਿਸਤਰੇ ਲੱਗੀ ਇੱਥੇ ਹੁਣ ਚੁੱਕਣ। ਅਤੇ ਸਵੇਰੇ ਨਾ ਰਾਤੀ ਪੈ ਤੇ ਗਏ ਬਾਹਰ, ਦੀਦੀ ਸੀ, ਚਾਚੀ ਸੀ, ਇਹ ਆ ਗਏ, ਮਤਲਬ ਵਾਹਵਾ ਲੇਟ ਹੀ ਆਏ, ਅੱਠ ਵਜੇ ਆਏ ਪਰਸੋਂ ਰਾਤ, ਅਤੇ ਕੱਲ੍ਹ ਦੀ ਵੀਡੀਓ ਵਾ ਇਹ, ਕੱਲ੍ਹ ਸਵੇਰ ਦੀ। ਅਤੇ ਲੇਟ ਆਏ ਅਤੇ ਪਹਿਲਾਂ ਚਮਕੌਰ ਇਕੱਲੇ ਨੇ ਪੈਣਾ ਸੀ ਬਾਹਰ। ਇਹ ਕਹਿੰਦੇ ਕਿ ਮੈਨੂੰ ਪੱਖਾ ਲਾ ਦਿਓ ਬਾਹਰ, ਅਤੇ ਮੁੜ ਕੇ ਦੀਦੀ ਕਹਿੰਦੇ ਕਿ ਆਪਾਂ ਵੀ ਪੈ ਜਾਈਏ ਕੁਲਬੀਰ, ਬਾਹਰ ਠੰਡਾ ਵਾ। ਫਿਰ ਅਸੀਂ ਮੰਜੇ ਕੱਢੇ ਅਤੇ ਫਿਰ ਅਸੀਂ ਬਾਹਰ ਪਏ, ਪਰ ਸਾਰੀ ਰਾਤ ਬਾਹਰ ਨੀਂਦ ਨਹੀਂ ਆਈ। ਦੋ ਵੱਜ ਗਏ, ਦੋ ਵਜੇ ਉੱਠ ਕੇ ਫਿਰ ਇੱਕ ਮੰਜਾ ਅੰਦਰ ਖੜ੍ਹਿਆ, ਤਿੰਨ ਮੰਜੇ ਡਾਏ ਸੀਗੇ, ਇੱਕ ਮੰਜਾ ਅੰਦਰ ਖੜ੍ਹਿਆ, ਇੱਕ ਬੈੱਡ ਸੀਗਾ ਲੌਬੀ ਦੇ ਵਿੱਚ ਲੱਗਾ। ਫਿਰ ਅਸੀਂ ਸੁੱਤੇ ਜਾ ਕੇ ਤਿੰਨ ਵਜੇ, ਉਹ ਦੋ ਵਜੇ ਅੰਦਰ ਪਏ ਜਾ ਕੇ, ਅਤੇ ਇਹ ਦੀਦੀ ਹੋਣੀ ਤਾਂ ਤਿੰਨ ਵਜੇ ਗਏ ਆ। ਅਤੇ ਪਹਿਲਾਂ ਚਮਕੌਰ ਗਿਆ ਅਤੇ ਮੁੜ ਕੇ ਮੈਂ ਗਈ ਦੋ ਢਾਈ ਕੁ ਵਜੇ, ਫਿਰ ਇਹਨਾਂ ਨੇ ਵੀ ਦੋ ਢਾਈ ਵਜੇ ਮੰਜਾ ਖੜ੍ਹਿਆ ਅੰਦਰ, ਅਤੇ ਉਦੋਂ ਦੀਦੀ ਹੋਣੀ ਵੀ, ਅਤੇ ਫਿਰ ਅਸੀਂ ਅੰਦਰ ਜਾ ਕੇ ਘੜੀ ਪਏ ਅਤੇ ਅੰਦਰ ਸਵੇਰੇ ਆਏ ਸਾਨੂੰ ਲੇਟ ਹੀ ਹੋ ਗਏ, ਸਾਨੂੰ ਸਾਢੇ ਸੱਤ ਹੋ ਗਏ ਜਦੋਂ ਅਸੀਂ ਸਵੇਰੇ ਉੱਠੇ। ਸਾਰੀ ਰਾਤ ਨਹੀਂ ਸੁੱਤੇ, ਮੱਛਰ ਬਹੁਤ ਜ਼ਿਆਦਾ ਸੀਗਾ ਬਾਹਰ। ਬਾਹਰ ਸੌਖਾ ਵੀ ਬੜਾ ਮਤਲਬ ਸੌਣਾ ਕਿ ਮਤਲਬ ਹਵਾ ਫਰੈਸ਼ ਮਿਲਦੀ, ਉਹ ਵੀ ਬਾਹਰ ਠੰਡਾ ਹੀ, ਅੰਦਰ ਕਮਰੇ ਸੇਕ ਜਿਹੇ ਮਾਰਦੇ ਰਾਤ ਨੂੰ, ਅਤੇ ਪਰ ਨਹੀਂ, ਬਾਹਰ ਮੱਛਰ ਬਹੁਤ ਜ਼ਿਆਦਾ ਵਾ। ਅਤੇ ਇੱਥੇ ਦੀਦੀ ਮੇਰੇ ਨਾਲ ਫਿਰ ਆਣ ਕੇ ਅਤੇ ਆਪ ਕੱਪੜੇ ਲੱਗ ਪਏ ਸੀ ਤੈਅ ਲਵਾਉਣ ਅਤੇ ਲੈ ਗਏ ਆ ਹੁਣ ਅੰਦਰ, ਅਤੇ ਮੈਂ ਇੱਥੇ ਹੁਣ ਪੱਖਾ ਸਾਈਡ 'ਤੇ ਕਰਕੇ ਅਤੇ ਮੰਜੇ ਮੰਜੇ ਚੁੱਕ ਦੂੰਗੀ ਦੋਵੇਂ। ਅਤੇ ਹਵਾ ਚੱਲਣ ਡਈ ਆ, ਝਾੜੂ ਤੇ ਨਹੀਂ ਹੈ ਲੱਗਾ ਅਜੇ, ਝਾੜੂ ਅਜੇ ਬਾਹਰ ਲਾਉਣਾ, ਅੰਦਰਾਂ 'ਚੋਂ ਕਰ ਲਿਆ ਵੈਸੇ ਝਾੜੂ ਪੋਚਾ। ਅਤੇ ਇੱਥੇ ਮੰਜੇ ਮੁੰਜੇ ਖੜ੍ਹੇ ਕਰਕੇ ਅਤੇ ਫਿਰ ਮੈਂ ਅੰਦਰਾਂ 'ਚ ਮਤਲਬ ਰੋਟੀ ਬਣਾ ਲੂੰਗੀ ਕਿ ਉਹਦੀ ਮੈਂ ਵੀਡੀਓ ਜਿਹੜੀ ਨਹੀਂ। ਇੱਥੇ ਅਸੀਂ ਰੋਟੀ ਪਾਣੀ ਖਾ ਕੇ ਅਤੇ ਨਹਾ ਧੋ ਕੇ ਹੋ ਗਏ ਹਾਂ ਫ੍ਰੀ, ਅਤੇ ਮੈਂ ਬੱਚੇ ਨਵਾ ਕੇ ਭੇਜਤੇ ਸੀ ਅਤੇ ਮੈਂ ਬਾਅਦ 'ਚੋਂ ਨਹਾਤੀ। ਅਤੇ ਮਾਸੀ ਨੂੰ ਮੈਂ ਕਿਹਾ ਸੀਗਾ, ਮੈਂ ਪੋਚਾ ਲਾਉਣਾ ਸੀ ਰਸੋਈ ਦੇ ਵਿੱਚ, ਰਸੋਈ ਸਾਫ਼ ਕਰਨ ਵਾਲੀ ਸੀ, ਅਤੇ ਮੈਂ ਮਾਸੀ ਨੂੰ ਕਿਹਾ ਸੀਗਾ ਕਿ ਮਾਸੀ ਹਾਲੇ ਤੁਸੀਂ ਨਾ ਇਹਨਾਂ ਨੂੰ ਕੱਪੜੇ ਪਾ ਦੇ, ਨਵਾ ਕੇ ਭੇਜੇ ਸੀ ਕਿ ਨਵਾ ਕੇ ਲੈ ਆਂਦੇ, ਅਤੇ ਮਾਸੀ ਨੇ ਕੱਪੜੇ ਪਾ ਕੇ ਅਤੇ ਸਿਰ ਵੀ ਦੋਵਾਂ ਭੈਣ ਭਰਾਵਾਂ ਦੇ ਵਾਹ ਤੇ, ਮਨਮੀਤ ਦਾ ਵੀ ਵਾਹ ਤਾ ਅਤੇ ਫਤਿਹ ਦਾ ਡਈ ਆ ਵਾਹੁਣ। ਅਤੇ ਮੈਂ ਭਾਂਡੇ ਰਸੋਈ ਸਾਫ਼ ਕਰਕੇ ਅਤੇ ਆਪ ਨਹਾ ਕੇ ਆਣ ਕੇ ਅਤੇ ਉਸ ਤੋਂ ਬਾਅਦ ਆ ਮਨਮੀ ਦੀਦੀ ਉਹਨਾਂ ਨੇ ਜਾਣਾ ਸੀ, ਮਾਸੀ ਇਹਨਾਂ ਨੇ, ਚਾਚੀ ਉਹਨਾਂ ਨੇ, ਇਹ ਕਹਿੰਦੇ ਕਿ ਚਾਹ ਬਣਾ ਦਿਓ, ਬਣਾ ਲਾ ਕੁਲਬੀਰ ਤੂੰ, ਕਿ ਅਸੀਂ ਪੀ ਕੇ ਜਾਈਏ, ਦੋ ਤਾਂ ਵੱਜ ਗਏ ਹੁਣ। ਅਤੇ ਮੈਂ ਕਿਹਾ ਚੱਲ ਠੀਕ ਆ ਮਾਸੀ, ਮੈਂ ਬਣਾ ਲੈਂਦੀ ਹਾਂ ਚਾਹ। ਅਤੇ ਮੈਂ ਰਸੋਈ 'ਚ ਮਤਲਬ ਭਾਂਡੇ ਹੀ ਛਾਨਣਾ ਭਰਿਆ ਪਿਆ ਧੋਤੇ, ਮੈਂ ਭਾਂਡੇ ਲਾਉਣ ਲੱਗ ਪਈ ਸਾਰੇ ਹੀ, ਵਿਹਲਾ ਕੀਤਾ ਛਾਨਣਾ, ਕਿਉਂਕਿ ਕਾਫੀ ਸੀ ਨਾ ਭਾਂਡੇ ਸਵੇਰ ਦੇ ਕਿੰਨੇ ਹੋਏ ਸੀਗੇ ਕਿ ਰੋਟੀ ਰੂਟੀ ਖਾ ਕੇ ਅਤੇ ਮਾਂਜਣ ਵਾਲੇ ਕਿੰਨੇ ਸੀ, ਸਾਰੇ ਭਾਂਡੇ ਮੈਂ ਮਾਂਜੇ। ਅਤੇ ਇੱਥੇ ਨਾ ਰੋਸ਼ਨੀ ਜਿਹੀ ਬੜੀ ਆਉਣ ਡਈ ਸੀਗੀ, ਵਿੰਡੋ ਸੀ ਨਾ ਅਤੇ ਉਹ ਮਤਲਬ ਸੂਰਜ ਪੈਂਦਾ ਸੀ ਬਾਹਰੋਂ, ਧੁੱਪ ਬੜੀ ਜ਼ਿਆਦਾ ਸੀ ਅਤੇ ਉਹ ਪੈਂਦੀ ਅਤੇ ਇੱਥੇ ਮੁੜ ਕੇ ਮੈਂ ਪਰਦੇ ਡੈ ਪਈ ਗਾੜੀ ਕਰਨ ਕਿ ਮੈਂ ਚੱਲ ਥੋੜ੍ਹੀ ਪਰਦੇ ਨਾਲ ਨਾ ਸਾਫ਼ ਮਤਲਬ ਫੋਟੋ ਆਉਂਦੀ ਆ, ਵੀਡੀਓ ਸਾਫ਼ ਆਉਂਦੀ, ਉਸ ਤਰ੍ਹਾਂ ਰੋਸ਼ਨੀ ਬਹੁਤ ਪੈਂਦੀ ਆ। ਅਤੇ ਇੱਧਰ ਮੈਂ ਰੱਖਤੀ ਹੈ ਚਾਹ, ਚਾਹ ਰੱਖ ਕੇ ਅਤੇ ਨਾਲ ਹੀ ਭਾਂਡੇ ਜਿਹੜੇ ਮੈਂ ਲਾਉਂਦੀ ਪਈ ਸੀਗੀ। ਹੁਣ ਇਹ ਚਾਹ ਪੀ ਕੇ ਅਤੇ ਫਿਰ ਚੱਲ ਜਾਣਗੇ ਚੱਲ ਹੈ ਨਾ, ਕਿ ਬਾਕੀ ਸਾਰਾ ਆਪਣਾ ਕੰਮ ਹੋ ਗਿਆ, ਆਪਾਂ ਵੀ ਨਹਾ ਧੋ ਕੇ ਹੋ ਗਏ ਹਾਂ ਫ੍ਰੀ। ਇੱਥੇ ਵੱਜ ਗਏ ਆ ਦੋ, ਅੱਜ ਲੇਟ ਉੱਠੇ ਹਾਂ ਅਤੇ ਲੇਟ ਸਾਰਾ ਕੰਮ ਹੀ ਲੇਟ ਵਾ, ਕਿਉਂਕਿ ਰਾਤੀ ਸੁੱਤੇ ਨਹੀਂ ਚੱਜ ਨਾਲ, ਬੜਾ ਮੰਦਾ ਹਾਲ ਹੋਇਆ। ਬਾਹਰ ਨਹੀਂ ਸੌਣਾ ਵੀ ਕਦੇ ਵੀ ਹੁਣ, ਮੱਛਰ ਬੜਾ ਬਾਹਰ। ਅੰਦਰ ਨਾ ਅੰਦਰ ਹੈਗੇ ਗਰਮੀ ਤਾਂ ਹੈਗੀ ਬਟ ਮੱਛਰ ਨਹੀਂ ਹੈਗਾ ਬਿਲਕੁਲ ਵੀ, ਅਤੇ ਬਾਹਰ ਨਹੀਂ ਸੌਣਾ ਹੁਣ। ਬਾਹਰ ਉਸ ਤਰ੍ਹਾਂ ਨਾ ਅਸੀਂ ਪਿੰਡ ਜਾਈਏ ਨਾ ਆਪਣੇ ਉੱਥੇ ਮਤਲਬ ਪੇਕੇ ਆਪਦੇ, ਅਤੇ ਉੱਥੇ ਅਸੀਂ ਤਿੰਨੇ ਭੈਣਾਂ ਜਦੋਂ ਆਈਏ ਫਿਰ ਅਸੀਂ ਲਾਈਨ ਸਿਰ ਇਸ ਤਰ੍ਹਾਂ ਮੰਜੇ ਡਾਹੁਣੇ ਹੁੰਦੇ, ਇੱਕ ਉੱਧਰੋਂ ਕੂਲਰ, ਇੱਕ ਉੱਧਰੋਂ ਪੱਖਾ। ਇੱਥੇ ਆਪਣੀ ਚਾਹ ਜਿਹੜੀ ਬਣ ਗਈ ਸੀਗੀ ਅਤੇ ਉਹ ਬੈਠੀਆਂ ਸੀ ਦੀਦੀ ਅਤੇ ਮਾਸੀ ਚਾਚੀ, ਕਹਿੰਦੇ ਕੁਲਵੀਰ ਛੇਤੀ ਲੈ ਕੇ ਜਾਣਾ ਵਾ, ਚਲ ਦੋ ਵੱਜ ਗਏ। ਇਹਨਾਂ ਨੇ ਨਾ ਜਾਂ ਇਨਕੁਆਇਰੀ ਸੀ ਉਸ ਤਰ੍ਹਾਂ ਦੀਦੀ ਦੀ ਅਤੇ ਪਰ ਇਨਕੁਆਇਰੀ ਕੈਂਸਲ ਹੋ ਗਈ, ਉਹ ਮਤਲਬ ਕੱਲ੍ਹ ਨੂੰ ਆਉਂਦੇ ਸਵੇਰੇ ਸਵੇਰੇ। ਅਤੇ ਇਹ ਫਿਰ ਕਹਿੰਦੇ ਆ ਕਿ ਚੱਲ ਅਸੀਂ ਜਾਂਦੇ ਜਾਂਦੇ ਨਾ, ਇਹ ਸ਼ਹਿਰ ਹੀ ਰਹਿੰਦੇ ਆ, ਛੇਹਰਟਾ ਛੇਹਰਟੇ ਰਹਿੰਦੇ ਆ, ਅਤੇ ਇਹ ਕਹਿੰਦੇ ਚਾਚੀ ਹੋਣੀ ਕਿ ਚੱਲ ਅਸੀਂ ਜਾਂਦਿਆਂ ਜਾਂਦਿਆਂ ਮਤਲਬ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਜਾਂਦੇ ਹਾਂ ਕਿ ਕਾਫੀ ਟਾਈਮ ਹੋਇਆ ਆਇਆ ਨਹੀਂ ਗਿਆ, ਅਤੇ ਇਸ ਕਰਕੇ ਇਹ ਲੱਗੀ ਚੱਲੀਆਂ ਸੀ। ਉਸ ਤਰ੍ਹਾਂ ਮੈਂ ਤਾਂ ਕਿਹਾ ਸੀ ਠੰਡੇ ਹੋਏ ਚੱਲ ਜਿਓ, ਅਤੇ ਆਂਦੀ ਨਹੀਂ ਠੰਡੇ ਹੋਏ ਨਹੀਂ ਜਾਇਆ, ਸੂਤਰ ਨਹੀਂ ਆਉਣਾ ਵੀ ਕਿ ਮਤਲਬ ਲੇਟ ਹੋ ਜਾਣਾ, ਦਰਬਾਰ ਸਾਹਿਬ ਜਾਣਾ, ਫਿਰ ਉੱਥੇ ਵੀ ਟਾਈਮ ਲੱਗਣਾ। ਇਸ ਕਰਕੇ ਮਤਲਬ ਇਹ ਚੱਲ ਹੀ ਗਈਆਂ, ਮਤਲਬ ਢਾਈ ਵੱਜ ਹੀ ਗਏ ਸੀ ਇਹਨਾਂ ਨੂੰ, ਫਿਰ ਬੈਠੇ ਰਹੇ, ਫਿਰ ਚਮਕੌਰ ਘਰੇ ਨਹੀਂ ਸੀ ਹੈਗੇ। ਇਹ ਜਦੋਂ ਆਏ ਫਿਰ ਇਹ ਆਣ ਕੇ ਨਹਾਤੇ ਅਤੇ ਫਿਰ ਪੌਣੇ ਕੁ ਤਿੰਨ ਘਰੋਂ ਗਏ, ਤਿੰਨ ਵਜੇ 'ਚ ਦਸ ਕੁ ਮਿੰਟ ਰਹਿੰਦਿਆਂ ਘਰੋਂ ਗਏ ਸੀਗੇ, ਫਿਰ ਬੈਠੇ ਰਹੇ ਸੀਗੇ।
ਹੈਲੋ ਗਾਇਸ, ਸਤਿ ਸ੍ਰੀ ਅਕਾਲ। ਆ ਵੇਖੋ, ਪਾਪਾ ਨੇ ਸਲੇਟ ਸਲੇਟ ਲੈ ਕੇ ਦਿੱਤੀ। ਚਲੋ ਮੈਂ ਤੁਹਾਨੂੰ ਗਿਫਟ
ਇਹਨੂੰ ਇਹ ਇਹ ਲੈਣ ਕੇ ਦਿੱਤੀ ਤੇ ਫਤਿਹ ਨੂੰ ਨਾ ਗੇਮ ਲੈਣ ਕੇ ਦਿੱਤੀ ਆ।
ਉਹ ਜਿਹੜੀ ਹੁੰਦੀ ਨੀ ਕਿਹੜੀ ਮੋਟਰ ਬਾਈਕ
ਫਤਿਹ ਉਰਾ, ਫਤਿਹ ਵੀ ਵਿਖਾਉਣੀ ਤੁਹਾਨੂੰ ਮੈਂ। ਫਤਿਹ
ਜੀ ਸਾਰਿਆਂ ਨੂੰ I hope ਕਿ ਤੁਸੀਂ ਸਾਰੇ ਸਹੀ ਹੋਵੋਗੇ, ਠੀਕ ਠਾਕ ਹੋਵੋਗੇ। ਬਾਬਾ ਜੀ ਦੀ ਕਿਰਪਾ ਨਾਲ ਅਸੀਂ ਵੀ ਸਹੀ ਹਾਂ, ਤੁਸੀਂ ਵੀ ਸਹੀ ਹੋ। ਮੈਂ ਇਹਨਾਂ ਦੀ ਭੂਆ ਬੱਚਿਆਂ ਦੀ,
ਐ ਮੇਰੀ ਮਾਸੀ ਸੱਸ ਹੈ ਆਏ ਜੇ, ਮੇਰੀ ਹਸਬੈਂਡ ਦੀ ਮਾਸੀ ਆ।
ਮੈਂ ਇਹਨਾਂ ਦੇ ਬੱਚਿਆਂ ਦੀ ਭੂਆ, ਬਟ ਹੁਣ ਅਸੀਂ ਰਿਸ਼ਤਾ ਚੇਂਜ ਕਰ ਦਿੱਤਾ ਵਾ। ਹੁਣ ਮੈਂ ਆਪਣੇ ਭਣੇਵੇਂ ਦੀ ਭੈਣ ਬਣੀ ਹੋਈ ਆ, ਇਸ ਕਰਕੇ ਮੈਂ ਇਹਨਾਂ ਦੇ ਬੱਚਿਆਂ ਦੀ ਭੂਆ।
ਕਰਤਾ ਵਾ। ਆ ਮੇਰੀ ਸੱਸ ਦੀ ਚਾਚੀ ਜੀ ਆ, ਮੇਰੀ ਸੱਸ ਦੀ ਵੀ ਚਾਚੀ ਤੇ ਸਾਡੀ ਵੀ ਚਾਚੀ ਤੇ ਮੇਰੇ ਗਾਂ ਨਿਆਣਿਆਂ ਦੀ ਵੀ ਚਾਚੀ, ਸਾਰੇ ਜਾਣੇ ਚਾਚੀ ਕਹਿੰਦੇ ਇਹਨੂੰ।
ਬਟ ਹੁਣ ਅਸੀਂ ਚੇਂਜ ਕਰ ਦਿੱਤਾ।
ਚਾਚੀ ਨੂੰ ਦਾਦੀ ਕਹਿਣਾ ਮਨਮੀਤ, ਮੇਰੀ ਮਤਲਬ ਸੱਸ ਦੀ ਜਿਹੜੀ ਹੈ ਨਾ ਉਹਨਾਂ ਦੀ ਚਾਚੀ ਆਏ, ਦਾਦੀ ਕਹਿਣਾ ਫਤਿਹ ਮੀਤ ਹੁਣ ਚੰਗਾ ਤਾਂ ਚਾਚੀ ਨਹੀਂ ਕਹਿਣਾ ਪੁੱਤ।
ਨਾਤੀ ਆ।
ਹਾਂ, ਦਾਦੀ ਕਹਿਣਾ। ਤੇ ਆ ਵਾ ਮੇਰੀ ਸੱਸ, ਦਾਦੀ ਸੱਸ ਆ, ਨਾਨੀ ਸੱਸ ਆ, ਨਾਨੀ ਸੱਸ ਆ, ਦਾਦੇ ਮਾਸੀ ਸੱਸ।
ਬਹੁਤ ਲੰਬਾ ਰਿਸ਼ਤਾ ਹੈ ਜੀ।
ਬਹੁਤ ਲੰਮਾ ਰਿਸ਼ਤਾ, ਸਹੀ ਗੱਲ, ਉਲਝਣ ਵਾਲਾ ਰਿਸ਼ਤਾ ਇਹ।
ਬਹੁਤ ਲੰਬਾ ਰਿਸ਼ਤਾ ਹੈ ਜੀ।
ਹਾਂਜੀ, ਕਿਵੇਂ ਲੱਗਾ ਫਿਰ ਸਾਡੇ ਕੋਲੋਂ ਆਣ ਕੇ?
ਬਹੁਤ ਵਧੀਆ ਲੱਗਾ ਜੀ ਤੁਹਾਡੇ ਕੋਲ।
ਤੇ ਰਾਤੀ ਨੀਂਦ ਕਿਸ ਤਰ੍ਹਾਂ ਆਈ, ਬਾਹਰ ਆਈ ਕਿ ਨਹੀਂ?
ਜੀ ਨਹੀਂ, ਬਾਹਰ ਨੀਂਦ ਨਹੀਂ। ਤੁਹਾਡੇ ਪਿੰਡ ਵਿੱਚ ਬਹੁਤ ਮੱਛਰ ਹੈ, ਸਾਡੇ ਮੱਛਰ ਨਹੀਂ ਹੈਗਾ।
ਹਾਏ, ਰਾਤੀ ਸੱਚੀ ਯਾਰ ਬਾਹਰ ਪੈ ਗਏ, ਬੜਾ ਹੀ ਮੱਛਰ ਲੜਿਆ ਨਾ ਮਾਸੀ।
ਤੁਹਾਡੇ ਬਹੁਤ ਜ਼ਿਆਦਾ ਮੱਛਰ ਸੀ, ਸਾਨੂੰ ਨੀਂਦ ਨਹੀਂ ਆਈ, ਇਸ ਕਰਕੇ ਅਸੀਂ ਅਰਲੀ
ਇੰਨਾ ਰਾਤੀ ਸਾਰੀ ਰਾਤ ਨਹੀਂ ਸੁੱਤੇ, ਦੋ ਵਜੇ ਸੁੱਤੇ, ਉਹ ਵੀ ਅੰਦਰ ਆਣ ਕੇ ਫਿਰ ਪਏ ਜਦੋਂ ਉਦੋਂ ਕੂਲਰ ਲਾ ਕੇ ਪਏ। ਹਾਏ, ਬਾਹਰ ਸਾਰੀ ਰਾਤ ਨਹੀਂ ਸੁੱਤੇ। ਦੋ ਢਾਈ ਵਜੇ ਅੰਦਰ ਆ, ਦੋ ਵਜੇ ਅੰਦਰ ਆਏ ਤੇ ਤਿੰਨ ਵਜੇ ਲਾਈਟ ਚੱਲ ਗਈ। ਬੜਾ ਟਾਈਮ ਲੈਟ ਤੁਸੀਂ ਤੇ ਤੁਸੀਂ ਚਾਰ ਵਜੇ ਆਏ ਜੇ, ਮੈਂ ਦੋ ਵਜੇ ਆਈ।
ਚਾਰ ਵਜੇ ਮੈਂ ਅੰਦਰ ਆਈ।
ਹਾਂਜੀ।
ਚਾਰ ਵਜੇ ਪਹਿਲਾਂ ਮੈਨੂੰ ਭੇਜਿਆ, ਫਿਰ ਮੈਂ ਆਈ।
ਹਾਂਜੀ, ਚਲੋ ਚਾਚੀ ਉਠੋ। ਫਤਿਹ, ਇਧਰ ਆ।
ਮੈਨੂੰ ਤਾਂ ਨਹੀਂ ਤਾਂ ਨਹੀਂ ਆਈ।
ਤੈਨੂੰ ਨੀ ਨੀਂਦ ਆਈ? ਸਾਰੀ ਰਾਤ ਬੱਚੇ ਵੀ ਤੜਫਦੇ ਰਹਿ ਵੇ। ਫਤਿਹ, ਇਧਰ ਆ। ਆ ਨਾਨੀ ਸਾਡੀ,
ਨਾਨੀ।
ਨਾਨੀ ਦੀ ਦਰਾਣੀ। ਤੇ ਆ ਤੁਹਾਨੂੰ ਕਿੰਨੇ ਲੈਣ ਕੇ ਦਿੱਤੀ, ਬਸ ਦੱਸੋ ਕਿੰਨੇ ਦਿੱਤੀ ਆ?
ਤਾਊ ਨੇ।
ਤਾਊ ਤਾਊ ਲੈ ਕੇ ਆਏ ਆ?
ਚੱਲ ਖਾ ਖੇਲ ਕੇ।
ਆ ਫਤਿਹ ਨੂੰ ਜੇ ਵਾਲੀ ਗੇਮ ਮਿਲੀ ਆ।
ਆ ਟੁੱਟ
ਟੁੱਟਾ ਨਹੀਂ ਬੇਟਾ, ਤੁਸੀਂ ਲਾਤਾ ਵਾ। ਗੁਰਫਤਿਹ, ਹੈਲੋ ਕਰੋ।
ਆ ਟੁੱਟਦਾ ਨਹੀਂ।
ਹੈਲੋ ਬੋਲੋ।
ਟੁੱਟਦਾ ਨਹੀਂ।
ਤੁਹਾਡਾ ਸਿਰ ਕਿੰਨੇ ਵਾਇਆ ਵਾ? ਮਾਸੀ ਨੇ ਸਿਰ, ਮਾਸੀ ਨੇ ਵਾਇਆ। ਵੇਲਾ ਮੇਰੇ ਨਿਆਣੇ ਮਾਸੀ ਆਂਦੇ ਹੀ ਤੁਹਾਨੂੰ। ਆਹ ਲੈ ਚਾਚੀ ਚਾਹ।
ਮੈਂ ਨਿਆਣੇ ਦੀ ਮਾਸੀ ਹਾਂ ਸਾਡੀ। ਮੈਂ ਆਪਣੇ ਵੱਲੋਂ ਕਹਿੰਦੀ ਹਾਂ, ਮੈਂ ਭੂਆ ਬਣਾਣਾ ਨਹੀਂ, ਬਟ ਉਹ ਨਿਆਣੇ ਨੂੰ ਮਾਸੀ ਕਹਿੰਦੇ ਆ। ਚੰਗੀ ਗੱਲ ਹੈ ਨਾ, ਭੂਆ ਦਾ ਖਰਚਾ ਜ਼ਿਆਦਾ ਵੱਧਦਾ ਵਾ, ਮਾਸੀ ਦਾ ਨਾ ਵੱਧਦਾ ਨਹੀਂ।
ਹੂੰ।
ਹੋਰ?
ਚਾਹ ਡਈਆਂ ਸੀ ਪੀਣ। ਚਾਹ ਪੀਂਦੇ ਪੀਂਦੇ ਨਾ ਇਹ ਵੇਖਣ ਡਈਆਂ ਸੀਗੀਆਂ ਫੋਨ। ਵਿੱਕੀ ਪ੍ਰੀਤ ਹੋਣਾਂ ਦੀ ਚੱਲਦਾ ਪਿਆ ਸਾਂਝਾ ਪਰਿਵਾਰ ਚੌਵੀ ਭਾਗ ਸ਼ਾਇਦ, ਟਵੰਟੀ ਫੋਰ ਭਾਗ ਸੀਗਾ, ਉਹ ਵੇਖਣ ਡਈਆਂ ਸੀ ਇਹ ਦੋਵੇਂ ਮਾਵਾਂ ਧੀਆਂ ਵੱਖੋ ਵੱਖ। ਇਹਨਾਂ ਫੋਨ ਫੜਿਆ ਆਪਣੇ। ਮੈਂ ਵੀ ਵੇਹਣੀ, ਬਹੁਤ ਵੇਹਣੀ ਇਹਨਾਂ ਦੇ, ਮਤਲਬ ਹਰ ਇੱਕ ਵੀਡੀਓ ਵੇਹਣੀ, ਪਰ ਮੇਰੀਆਂ ਦੋ ਤਿੰਨ ਵੀਡੀਓ ਮਿਸ ਹੋ ਗਈਆਂ ਵਾ। ਮੈਂ ਤਾਂ ਸਾਰੀਆਂ ਵੀਡੀਓ ਵੇਹਣੀ ਜਿਹੜੀਆਂ ਕਵਲਪ੍ਰੀਤ ਵੀ ਵੀਰ ਜੀ ਉਹਨਾਂ ਦੀਆਂ ਆਉਂਦੀਆਂ, ਸੰਦੀਪ ਵੀਰ, ਸੰਦੀਪ ਕਵਲ ਵੀਰ ਜੀ, ਸੰਦੀਪ ਭਾਬੀ ਦੀਆਂ ਸਾਰੀਆਂ ਵੀਡੀਓ ਵੇਹਣੀ ਆ। ਬੜੇ ਵਧੀਆ ਵਾ ਇਹ। ਅਤੇ ਦੀਦੀ ਕਹਿਣ ਡੇ ਆਂਦੇ ਕਿਸੇ ਦਿਨ ਮਿਲ ਕੇ ਆਉਣਾ ਇਹਨਾਂ ਨੂੰ, ਜ਼ਰੂਰ ਮਿਲਣਾ ਵਾ ਇਹਨਾਂ ਨੂੰ, ਮਤਲਬ ਬੜੇ ਵਧੀਆ ਵਾ ਇਹ ਸਾਰੇ ਜਣੇ, ਕਵਲ ਵੀਰ ਜੀ ਹੋਣੀ। ਇਹ ਲੋਕਡਾਊਨ ਤੋਂ ਮੈਂ ਇਹਨਾਂ ਦੀ ਵੀਡੀਓ ਵੇਖਦੀ, ਜਦੋਂ ਤੋਂ ਇਹਨਾਂ ਨੇ ਚੈਨਲ ਬਣਾਇਆ, ਲੋਕਡਾਊਨ 'ਚ ਬਣਵਾਇਆ ਬਣਾਇਆ ਸੀ, ਉਦੋਂ ਦੀਆਂ ਮੈਂ ਇਹਨਾਂ ਦੀ ਵੀਡੀਓ ਵੇਖਦੀ। ਮਤਲਬ ਬੜੇ ਵਧੀਆ ਸੁਭਾਅ ਦੇ ਅਤੇ ਬੜੀਆਂ ਵਧੀਆ ਵੀਡੀਓ ਹੁੰਦੀਆਂ ਨੇ।
ਚਾਹ ਚੂ ਪੀ ਕੇ ਹੋ ਗਈਆਂ ਫ੍ਰੀ ਤੇ ਵੇਖੋ ਚਾਹ ਚ ਪੀਂਦਿਆਂ ਚ ਵੀ ਨਾ ਮਾਵਾਂ ਧੀਆਂ ਕਿਹੜੀ ਕੀ ਵੇਖਣ ਡੀਆਂ ਅੱਜ ਦਿਖਾ।
ਸਾਂਝਾ ਪਰਿਵਾਰ, Kawalpreet, I miss Kawalpreet, Vicky and Sandeep, my favourite person. I hope ਕਿ ਮੈਂ ਉਹਨਾਂ ਨੂੰ ਮਿਲਣ ਵੀ ਜਾਵਾਂ, ਮੈंने ਮਿਲਣਾ ਵੀ ਆ ਉਹਨਾਂ ਨਾਲ ਮੈंने।
ਸਹੀ ਗੱਲ, ਉਹਨਾਂ ਨੂੰ ਸਾਰੇ ਸਾਰੇ ਬੜਾ ਪਸੰਦ ਕਰਦੇ ਵਿੱਕੀ ਪ੍ਰੀਤ ਉਹਨਾਂ ਨੂੰ, ਬੜਾ ਵਧੀਆ ਮਤਲਬ ਵੀਰ ਜੀ ਉਹਨਾਂ ਦਾ।
ਪਸੰਦ ਕਰਦੇ।
ਸਾਡੀ ਚਾਚੀ ਵੀ ਇਹੀ ਵੇਖਣ ਡਈ ਹੋਣੀ ਆ। ਆ ਲੋ, ਇਹਨਾਂ ਦਾ ਵੀ ਇਹੀ ਚੱਲਣ ਡਈ ਸਾਂਝਾ ਪਰਿਵਾਰ। ਕਿਸ਼ਤ ਕਿੰਨਵੀਂ? ਬਾਈ ਬਾਈ ਕਿਸ਼ਤ ਆ।
ਸਾਂਝਾ ਪਰਿਵਾਰ।
ਚੌਵੀ।
ਚੌਵੀ ਓਕੇ ਜੀ, ਓਕੇ।
ਸਾਰਾ ਕੁਝ ਮਿਸ ਹੋ ਸਕਦਾ, ਬਟ ਇਹਨਾਂ ਦਾ ਕੋਈ ਸੀਰੀਅਲ ਮਿਸ ਨਹੀਂ ਹੁੰਦਾ।
ਹਾਏ, ਸਾਡੀ ਚਾਚੀ ਨੂੰ ਬੜੀ ਆਦਤ, ਇਹਨੇ ਦੱਸੋ ਦਿਨੇ ਇਹਨਾਂ ਦੀ ਨਾ ਬੁਟੀਕ ਆ, ਇਹ ਦਿਨੇ ਕੱਪੜੇ ਸਟਿਚਿੰਗ ਕਰਦੇ ਆ ਤੇ ਇਹਨਾਂ ਨੇ ਸਟਿਚਿੰਗ ਤੇ ਮਤਲਬ ਸ਼ਾਪ ਦੇ ਉੱਪਰ ਜਾ ਕੇ ਸਟਿਚਿੰਗ ਕਰਦੇ ਰਹਿੰਦੇ ਆ ਤੇ ਰਾਤ ਨੂੰ ਬਾਰਾਂ ਵਜੇ ਜੇ ਮਸ਼ੀਨ ਤੇ ਵੀ ਲਾ ਛੱਡਦੇ ਜੇ। ਅੱਛਾ, ਵੀਡੀਓ ਵੇਖਣੀ ਵੇਖਣੀ ਆ। ਠੀਕ ਆ ਜੀ, ਠੀਕ ਆ। ਆਹੋ, ਤੇ ਰਾਤੀ ਵੀ ਇਹਨਾਂ ਨੂੰ ਬਾਰਾਂ ਵੱਜ ਗਏ, ਕੁਝ ਮੱਛਰ ਨਾ ਸੌਣ ਦੇਵੇ, ਕੁਝ ਇਹਨਾਂ ਨੇ ਸੌਣ ਦਿੱਤਾ, ਫੋਨ ਲਾ ਛੱਡਿਆ ਮਾਵਾਂ ਧੀਆਂ ਨੇ ਇਹਨਾਂ ਨੇ।
ਸਭ ਕੁਝ ਛੁੱਟ ਸਕਦਾ ਵਾ, ਵਿੱਕੀ, ਪ੍ਰੀਤ ਐਂਡ ਕਵਲ, ਸੰਦੀਪ ਭਾਈ ਉਹਨਾਂ ਦਾ ਸੀਰੀਅਲ ਨਹੀਂ ਛੱਡ ਸਕਦੇ ਅਸੀਂ।
ਵਾਕਿਆ ਸਹੀ ਗੱਲ, ਬਹੁਤ ਵਧੀਆ ਸਟ- ਸੱਚੀ।
ਅਸੀਂ ਮਿਲਣਾ ਆ,
ਹਾਏ, ਮੇਰਾ ਵੀ ਦਿਲ ਬੜਾ ਕਰਦਾ, ਮੈਨੂੰ ਵੀ ਲੈ ਜਿਓ।
ਅਸੀਂ ਜਾਣਾ ਆ। ਜਿਸ ਦਿਨ ਵੀ ਸਾਡਾ ਥੋੜਾ ਟਾਈਮ ਲੱਗਿਆ, ਅਸੀਂ ਉਹਨਾਂ ਨੂੰ ਮਿਲਣ ਜਾਣਾ, ਸਪੈਸ਼ਲੀ ਉਹਨਾਂ ਨੂੰ ਮਿਲਣ ਜਾਣਾ ਹੈ।
ਮੈਨੂੰ ਵੀ ਦੱਸ ਦਿਓ, ਮੈਂ ਇੱਥੇ ਇਕੱਠੇ ਹੋ ਜਾਂਗੇ।
ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਇੱਕ ਵੀਡੀਓ ਬਣਾਉਣੀ ਆ ਥੋੜਾ, ਸਾਨੂੰ ਵੀ, ਅਸੀਂ ਵੀ ਕਿਤੇ ਉਹਨਾਂ ਨਾਲ ਥੋੜੇ।
ਇਹ ਚੱਲੀਆਂ ਵਾ ਹੁਣ, ਇਹ ਮਤਲਬ ਦਸ ਮਿੰਟ ਰਹਿ ਗਏ ਸਿਰਫ ਤਿੰਨ ਵਜਣ ਦੇ ਵਿੱਚ ਤੇ ਮਨਮੀਤ ਨੂੰ ਮਿਲਣ ਡਈ ਇਹ ਤੇ ਫਤਿਹ ਨਾ ਇੱਧਰ ਸੁੱਤਾ ਪਿਆ ਵਾ। ਫਤਿਹ ਸੁੱਤਾ ਵਾ ਤੇ ਫਤਿਹ ਸੁੱਤੇ ਨੂੰ ਮਤਲਬ ਕਿ ਮਤਲਬ ਪਿਆਰ ਕਰਨ ਡਏ ਆ ਦੀਦੀ ਤੇ ਕਹਿਣ ਡਈ ਵੀ ਤੂੰ ਮੈਂ ਚੱਲੀ ਆ।
ਚੰਗਾ ਨੀ ਭੈਣਾ।
ਤੇ ਬਾਹਰ ਧੁੱਪ ਇੰਨੀ ਜ਼ਿਆਦਾ ਸੀ ਨਾ, ਇਹਨਾਂ ਜਾਣਾ ਸੀ ਦਰਬਾਰ ਸਾਹਿਬ, ਜੇ ਨਾ ਜਾਣਾ ਹੁੰਦਾ ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਰਹਿ ਪਓ, ਨਹੀਂ ਤੇ ਸ਼ਾਮ ਨੂੰ ਚੱਲ ਜੇ। ਕਹਿੰਦੇ ਨਹੀਂ ਚਲੋ ਹੁਣ ਘਰੋਂ ਤੇ ਨਿਕਲੇ ਜਾਂਦੇ, ਮੱਥਾ ਟੇਕ ਜਾਂਦੇ। ਮੈਂ ਕਿਹਾ ਚੱਲ ਠੀਕ ਆ। ਚਾਚੀ ਕਹਿਣ ਡਈ ਕਿ ਆਏ ਆਵੀਂ ਤੂੰ ਵੀ, ਤੇ ਮੈਂ ਕਿਹਾ ਠੀਕ ਵਾ। ਮੈਂ ਕਿਹਾ ਚਾਚੀ ਗਰਮੀ ਬੜੀ, ਤੇ ਮੈਨੂੰ ਪੁੱਛਣ ਡਏ ਤੂੰ ਕਿੱਦਣ ਆਉਣਾ ਦਰਬਾਰ ਸਾਹਿਬ? ਮੈਂ ਕਿਹਾ ਜਾਂ ਮੈਂ ਵੀਰਵਾਰ ਤੇ ਜਾਂ ਮੈਂ ਸ਼ੁੱਕਰਵਾਰ ਆਊਂਗੀ।
ਸ਼ੁੱਕਰਵਾਰ ਤੂੰ ਆ ਜੀ ਤੇ ਉਧਰੋਂ ਆ ਜਾਣਗੇ ਦੋਵੇਂ।
ਤੇ ਕਹਿਣ ਡਏ ਕਿ ਚੱਲ ਠੀਕ ਵਾ, ਦੱਸ ਦੀ ਇਹ ਜਦੋਂ ਵੀ ਆਉਣਾ ਹੋਊਗਾ।
ਹਾਂ, ਤੜਕੇ ਆ ਜਾਣਗੇ।
ਤੇ ਮੈਂ ਕਿਹਾ ਚਲੋ ਠੀਕ ਆ, ਦੱਸ ਦਊਂਗੀ। ਬੜਾ ਵਧੀਆ ਲੱਗਾ ਸੀ ਆਣ ਕੇ। ਮਤਲਬ ਇਹ ਰਾਤੀ ਆਏ, ਰਾਤੀ ਤਾਂ ਲੇਟ ਆਏ, ਮੈਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ, ਪਰ ਅੱਜ ਦਿਨੇ ਸਾਰਾ ਵਲੋਗਿੰਗ ਮਤਲਬ ਇਹਨਾਂ ਦੇ ਨਾਲ ਆਪਾਂ ਰੋਟੀ ਪਾਣੀ ਖਵਾ ਕੇ ਇਹਨਾਂ ਨਾਲ ਬੈਠੇ ਬੂਠੇ ਵਧੀਆ ਮਤਲਬ ਕਿ ਟਾਈਮ ਜਿਹੜਾ ਲੰਘ ਗਿਆ ਸੀਗਾ।
ਤਿੰਨ ਵਜੇ ਚੱਲੀਆਂ ਤਿੱਖੜ ਦੁਪਹਿਰੇ, ਇਹਨਾਂ ਨੇ ਦਰਬਾਰ ਸਾਹਿਬ ਮੱਥਾ ਟੇਕਣਾ ਤਦ ਚੱਲੇ ਆ।
ਤੇ ਇਹ ਇਹ ਵੀ ਹੁਣ ਸਵੇਰ ਦੇ ਗਏ ਨਹੀਂ ਸੀਗੇ, ਪਹਿਲਾਂ ਉੱਥੇ ਸੀਗੇ, ਬਾਲਣ ਵੱਢਣ ਡਏ ਸੀ ਉੱਥੇ ਡੇਰੇ ਦਾ, ਉੱਥੇ ਸੀਗੇ।
ਉਸ ਤਰ੍ਹਾਂ ਭਾਵੇਂ ਠਹਿਰ ਕੇ ਵੀ ਚੱਲ ਜਾਂਦੇ ਹੋ ਨਾ।
ਹੁਣ ਆਣ ਕੇ ਤੇ ਨਹਾ ਧੋ ਲਿਆ ਵਾ ਤੇ ਹੁਣ ਇਹ ਚੱਲੇ ਆ ਤੇ ਰਈਏ ਤੱਕ ਚੱਲੇ ਚੱਲ ਜਾਣਗੇ ਨਾਲ, ਰਈਓਂ ਮਤਲਬ ਬਹਿ ਜਾਣਗੀਆਂ ਬੱਸ।
ਚੰਗਾ ਜੀ, ਚੰਗਾ।
ਮੈਨੂੰ ਕਹਿਣ ਡੇ ਸੀ ਕਿ ਚੱਲ ਠੀਕ ਆ ਕੁਲਬੀਰ, ਮੈਂ ਕਿਹਾ ਹਾਂਜੀ ਦੀਦੀ ਠੀਕ ਆ, ਓਕੇ ਬਾਏ।
ਚੰਗਾ ਮਾਸੀ, ਓਕੇ ਮਾਸੀ, ਬਾਏ ਬਾਏ ਚਾਚੀ, ਬਾਏ ਬਾਏ।
ਕੌਰ ਦੇ ਨਾਲ ਬਹਿ ਕੇ ਤੇ ਰਈਏ ਤੱਕ ਚੱਲ ਜਾਣਗੀਆਂ।
ਚੱਲ
ਉਹ ਬਹਿ ਗਈ ਮੋਟੋ ਦੋਵੇਂ ਬੰਨੇ ਲੱਤਾਂ ਕਰਕੇ ਤੇ ਮਗਰ ਬਹਿ ਗਈ ਚਾਚੀ। ਤੇ ਚਲੋ ਜੀ ਬਾਹਰ ਵੇਖੋ ਕਿੰਨੀ ਜ਼ਿਆਦਾ ਧੁੱਪ ਬਾਹਰ, ਤੇ ਮੂੰਹ ਕੱਢਣ ਨੂੰ ਜੀਅ ਨਹੀਂ ਕਰਨ ਡਿਆ ਨਿਕਲਣ ਨੂੰ, ਇੰਨੀ ਜ਼ਿਆਦਾ ਧੁੱਪ ਵਾ, ਗਰਮੀ ਬਹੁਤ ਜ਼ਿਆਦਾ ਆ।
ਮੋਟੋ ਆ ਬਹਿ ਗਈ ਦੋਵੇਂ ਬੰਨੇ।
ਤੇ ਉਹ ਚਲ ਗਏ ਤੇ ਆਪਾਂ ਵੀ ਅੰਦਰ ਆਣ ਕੇ ਮਤਲਬ ਪੈ ਗਏ ਸੀ।
ਠੀਕ ਹੈ ਜੀ, ਠੀਕ, ਓਕੇ ਬਾਏ।
ਆਪਾਂ ਵੀ ਅੰਦਰ ਆਣ ਕੇ ਤੇ ਪੈ ਗਏ ਸੀ ਲੰਮੇ ਘੜੀ ਕੁ, ਦੋ ਤਿੰਨ ਵਜ ਚੱਲੇ ਸੀ ਇੱਥੇ ਤੇ ਫਤਿਹ ਸੁੱਤਾ ਸੀਗਾ। ਤੇ।
ਫਤਿਹ, ਕੀ ਖਾਣਾ? ਕਿੱਥੋਂ ਲਿਆਂਦੀ ਆ?
ਬਾਬਾ ਜੀ।
ਆਈ ਨਾ ਬਾਬੇ ਤੋਂ ਆਉਣ ਡਏ ਸੀ ਤੇ ਰਾਹ ਦੇ ਵਿੱਚ ਆਵੇ ਮਕਈ ਸੀ, ਕਹਿੰਦਾ ਮੰਮਾ ਛੱਲੀ ਲੈਣੀ, ਫਿਰ ਇਹਨੂੰ ਤੋੜ ਕੇ ਦਿੱਤੀ ਛੱਲੀ।
ਚਲ ਮੈਂ
ਮੈਨੂੰ ਕਹਿੰਦਾ ਹੁਣੇ ਭੁੰਨ ਕੇ ਦੇ, ਮੈਂ ਉਸ ਤਰ੍ਹਾਂ ਮੈਂ ਕਿਹਾ ਚੱਲ ਚੁੱਲ੍ਹੇ ਤੇ ਭੁੰਨ ਦੂੰਗੀ, ਤੇ ਪਰ ਇਹ ਕਹਿੰਦਾ ਕਿ ਨਹੀਂ, ਮੈਨੂੰ ਹੁਣੇ ਭੁੰਨ ਕੇ ਦਿਓ।
ਜੁੱਤੀ ਵੀ ਲੈਣੀ ਜੇ।
ਫਿਰ ਮੈਂ ਭੁੰਨਤੀ ਗੈਸ ਤੇ, ਫਿਰ ਮੈਂ ਮਾੜੀ ਜਿਹੀ ਭੁੰਨ ਦੇਣ ਲੱਗੀ ਇਹਨੂੰ।
ਕਰਦਾ ਮੈਂ
ਵੇਟ ਕਰ ਬੇਟਾ, ਕਰ ਦਨੀ ਮਾਰਨੀ ਆ ਇੱਕ।
ਕਰ।
ਅਜੇ ਨਾ ਪੂਰੀਆਂ ਬਣੀਆਂ ਨਹੀਂ ਆ, ਉਸ ਤਰ੍ਹਾਂ ਬਣਦੀਆਂ ਜਾਂਦੀਆਂ ਆ ਤੇ ਅਜੇ ਟਾਈਮ ਲੱਗੂਗਾ ਉਸ ਤਰ੍ਹਾਂ।
ਤੁਹਾਡਾ
ਹੂੰ। ਗੁਰ ਪਤਾ ਨੀ ਕੀ ਖਾ।
ਤੇ ਮੈਂ ਇਹਨੂੰ ਛੱਲੀ ਦੇ ਕੇ ਡਈ ਹਾਂ ਭੁੰਨ ਕੇ ਦੇਣ ਤੇ ਸ ਆਪਣੀ ਸਬਜ਼ੀ ਬਣੀ, ਸਬਜ਼ੀ ਮੈਂ ਸਵੇਰੇ ਬਣਾਈ ਸੀ, ਘੀਆ ਤੋਰੀ ਬਣਾਈ ਸੀ, ਰਾਇਤਾ ਪਾਇਆ ਸੀ ਨਾਲ ਦਹੀਂ 'ਚ, ਕਿਉਂਕਿ ਚਾਚੀ ਉਹਨਾਂ ਰੋਟੀ ਖਵਾਈ ਸੀਗੀ, ਖਾ ਖੂ ਕੇ ਗਿਆ। ਕਾਫੀ ਲੇਟ, ਤਿੰਨ ਵਜੇ ਗਏ ਆ। ਤੇ ਆਪਣੀ ਸਬਜ਼ੀ ਸੁਬਜ਼ੀ ਬਣੀ ਸੀ, ਆਟਾ ਵੀ ਸਵੇਰੇ ਗੁੰਨਿਆ ਆਟਾ ਵੀ ਹੈਗਾ ਸੀ। ਤੇ ਆਪਾਂ ਬਾਬੇ ਦੇ ਆਉਂਦੇ ਆਉਂਦੇ ਛੱਲੀ ਲੈ ਕੇ ਆਏ ਸੀ, ਰਸਤੇ 'ਚ ਮਕਈ ਆ। ਤੇ ਇੱਥੇ ਫਤਿਹ ਨੇ ਆਉਂਦੇ ਸਾਰ ਹੀ ਕਹਿੰਦਾ, ਮੰਮਾ ਮੈਨੂੰ ਹੁਣੇ ਭੁੰਨ ਕੇ ਦੇ। ਮੈਂ ਤੇ ਕਿਹਾ ਚੱਲ ਚੁੱਲ੍ਹੇ 'ਤੇ ਅੱਗ ਬਾਲ ਕੇ ਨਾ, ਚੁੱਲ੍ਹੇ 'ਤੇ ਬੜੀ ਵਧੀਆ ਭੁੰਨੀ ਜਾਂਦੀ, ਗੈਸ 'ਤੇ ਨਹੀਂ ਸਹੀ ਵੀ ਛੱਲੀ, ਨਾਲ ਗੈਸ 'ਤੇ ਛੱਲੀ ਭੁੰਨ ਕੇ ਖਾਣੀ ਵੀ ਨਹੀਂ ਚਾਹੀਦੀ। ਤੇ ਪਰ ਬੱਚੇ ਕਿੱਥੇ ਟਲਦੇ ਆ। ਤੇ ਇੱਕ ਧੁੱਪ ਬੜੀ ਸੀ ਬਾਹਰ, ਤੇ ਫਿਰ ਮੈਂ ਨਾ ਗੈਸ 'ਤੇ ਇਹਨੂੰ ਭੁੰਨ ਕੇ ਦਿੱਤੀ ਮਜਬੂਰੀ ਕਾਰਨ। ਮੈਂ ਕਿਹਾ ਚੱਲ ਜੇ ਅੱਗ ਬਾਲ ਨੂੰ ਦੀ ਕਿ ਸ਼ਾਮ ਤੱਕ ਤੈਨੂੰ ਭੁੰਨ ਦੇਣੀ, ਥੋੜ੍ਹਾ ਠੰਡਾ ਹੋ ਲੈਣ ਦੇ। ਛੇ ਕੁ ਛੇ ਪੌਣੇ ਕੁ ਛੇ ਦਾ ਟਾਈਮ ਤੇ ਪਰ ਬਾਹਰ ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਚੈਨਲ 'ਤੇ ਨਹੀਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ।